ਔਰ ਐਲਾਨ ਤਾਂ ਕੀਤਾ ਕਿ ਕੋਈ ਗਰੀਬ ਮੰਗਣ ਵਾਲਾ ਕੋਈ ਪਿੱਛੇ ਉਹਨੂੰ ਪਤਾ ਨਾ ਲੱਗੇ ਤਾਂ ਉਹ ਰਹਿ ਨਾ ਜਾਵੇ ਕਿਤੇ। ਹੁਣ ਕਹਿੰਦੇ ਅਗਲਾ ਦਿਨ ਜਦੋਂ ਮਸਜਿਦ ਵਿੱਚ ਮਹਿਮੂਦ ਗਿਆ, ਬਾਦਸ਼ਾਹ ਗਿਆ, ਤਾਂ ਪੂਰੀ ਮਸਜਿਦ ਨਮਾਜ਼ੀਆਂ ਨਾਲ ਤਾਂ ਭਰੀ ਸੀ, ਮੰਗਣ ਵਾਲਿਆਂ ਨਾਲ ਹੀ ਭਰੀ ਸੀ, ਕਿਉਂਕਿ ਕੋਈ ਵੀ ਮੌਕਾ ਗਵਾਉਣਾ, ਪਤਾ ਬਾਦਸ਼ਾਹ ਨੇ ਐਲਾਨ ਕੀਤਾ ਕਿ ਈਦ ਦਾ ਦਿਨ ਹੈ, ਖੁਸ਼ੀ ਦਾ ਦਿਨ ਹੈ, ਮੈਂ ਸਭ ਨੂੰ ਵੰਡਣਾ ਹੈ ਕੁਛ ਨਾ ਕੁਛ, ਸੋ ਮੌਕਾ ਕਾਹਨੂੰ ਗਵਾਉਣਾ? ਸਾਰੇ ਪਹੁੰਚ ਗਏ। ਹੁਣ ਕਹਿੰਦੇ ਆ ਬਾਦਸ਼ਾਹ ਬਹਿ ਗਿਆ ਆਪਣੇ ਇੱਕ ਸਿੰਘਾਸਨ ਤੇ, ਆਸਨ ਤੇ, ਇੱਕ ਕੁਰਸੀ ਲੱਗ ਗਈ ਬਾਦਸ਼ਾਹ ਦੀ, ਔਰ ਫਿਰ ਲਾਈਨਾਂ ਲੱਗ ਗਈਆਂ ਮੰਗਣ ਵਾਲਿਆਂ ਦੀਆਂ। ਸਾਰੇ ਆ ਰਹੇ ਆ ਤਾਂ ਬਾਦਸ਼ਾਹ ਆਪਣੇ ਹੱਥਾਂ ਨਾਲ ਦੇ ਰਿਹਾ ਉਹਨਾਂ ਨੂੰ, ਅਸ਼ਰਫੀਆਂ ਦੇ ਰਿਹਾ ਸੋਨੇ ਦੀਆਂ, ਯਾਨੀ ਸੋਨੇ ਦੀਆਂ ਮੋਹਰਾਂ ਦੇ ਰਿਹਾ ਉਹ। ਉਹ ਕਹਿੰਦੇ ਘੱਟ ਕੀ ਦੇਣਾ ਹੈ, ਦੋ ਦੋ ਸੋਨੇ ਦੀਆਂ ਮੋਹਰਾਂ ਵੀ ਕਿਸੇ ਮੰਗਣ ਵਾਲੇ ਨੂੰ ਮਿਲ ਜਾਣ ਤਾਂ ਉਹਨਾਂ ਵਾਸਤੇ ਤਾਂ ਦੋ ਦੋ ਸੋਨੇ ਦੀਆਂ ਮੋਹਰਾਂ ਵੀ ਕਾਫੀ ਹੈ। ਬੰਦਾ ਕਹਿੰਦਾ ਕਈ ਕਈ ਮਹੀਨੇ ਦਾ ਗੁਜ਼ਾਰਾ ਹੋ ਗਿਆ। ਇਹ ਲਈ ਮਹਿਮੂਦ ਸਭ ਨੂੰ ਸੋਨੇ ਦੀਆਂ ਮੋਹਰਾਂ ਦੇ ਰਿਹਾ ਹੈ। ਹੁਣ ਕਹਿੰਦੇ ਇੰਨੀ ਲੰਬੀ ਲਾਈਨ ਸੀ, ਸਵੇਰ ਦੀ ਨਮਾਜ਼ ਪੜ੍ਹੀ ਸੀ, ਦੁਪਹਿਰ ਤੋਂ ਬਾਅਦ ਦਾ ਸਮਾਂ ਹੋ ਗਿਆ, ਮਹਿਮੂਦ ਸਭ ਨੂੰ ਦੇ ਰਿਹਾ ਹੈ। ਤਾਂ ਸੇਵਕਾਂ ਨੇ ਕਿਹਾ, ਮਹਾਰਾਜ, ਸਵੇਰ ਤੋਂ ਸ਼ਾਮ ਤੱਕ। ਉਹ ਕਹਿੰਦੇ ਜਦ ਤੱਕ ਇੱਕ ਵੀ ਮੰਗਣ ਵਾਲਾ, ਮੈਂ ਇੱਥੋਂ ਉੱਠਣਾ ਨਹੀਂ ਹੈ, ਕਿਉਂਕਿ ਵਚਨ ਕੀਤਾ ਦੇ ਕੇ ਜਾਣਾ ਹੈ। ਇਹ ਲਈ ਦਿਲ ਦਾ ਬੜਾ ਚੰਗਾ ਸੀ ਮਹਿਮੂਦ। ਔਰ ਦਿਲ ਦਾ ਚੰਗਾ ਕਿਉਂ ਸੀ? ਕਿਉਂਕਿ ਉਹਦੇ ਬਾਪ ਨੂੰ ਜਿਹੜੀ ਬਾਦਸ਼ਾਹੀ ਮਿਲੀ ਸੀ, ਅੱਛੀ ਕਰਨੀ ਦੇ ਕਰਕੇ ਮਿਲੀ ਸੀ। ਇਹਦੇ ਬਾਰੇ ਵੀ ਅਸੀਂ ਇੱਕ ਸਤਸੰਗ 'ਚ ਦੱਸਿਆ ਸੀ। ਸੁਬੁਕਤਗੀਨ ਉਹਦੇ ਬਾਪ ਦਾ ਨਾਮ ਸੀ, ਸੁਬੁਕਤਗੀਨ, ਜਿਹੜਾ ਕਿ ਬਾਦਸ਼ਾਹ ਨੌਕਰ ਸੀ, ਪਰ ਉਹਨੂੰ, ਮਹਿਮੂਦ ਦੇ ਪਿਤਾ ਨੂੰ ਬਾਦਸ਼ਾਹੀ ਮਿਲੀ ਸੀ ਇੱਕ ਨੇਕੀ ਦੇ ਕਰਕੇ। ਕਿਸੇ ਨੂੰ ਪਤਾ ਉਹ ਨੇਕੀ ਬਾਰੇ? ਇਹ ਸਤਸੰਗ 'ਚ ਦੱਸਿਆ ਸੀ, ਉਹਨਾਂ ਇੱਕ ਹਿਰਨੀ ਤੇ ਨੇਕੀ ਕੀਤੀ ਸੀ। ਹਾਂ, ਬਸ ਉਹਦੇ ਕਰਕੇ ਅਸੀਂ ਸਤਸੰਗ 'ਚ ਖੋਲ੍ਹ ਕੇ ਦੱਸਿਆ ਹੈ। ਸਭ ਬਾਦਸ਼ਾਹ ਨੂੰ ਪਤਾ ਸੀ ਕਿ ਮੇਰੇ ਪਿਤਾ ਨੂੰ ਬਾਦਸ਼ਾਹੀ ਇੱਕ ਨੇਕੀ ਕਰਕੇ ਮਿਲੀ ਹੈ, ਤੇ ਨੇਕੀ ਦਾ ਮੌਕਾ ਮੈਂ ਆਪਣੇ ਹੱਥੋਂ, ਕਿਉਂਕਿ ਜੇ ਮੇਰੇ ਪਿਤਾ ਨੇ ਇੱਕ ਨੇਕੀ ਕੀਤੀ ਸੀ ਤਾਂ ਉਹ ਖੁਦਾ ਨੇ ਖੁਸ਼ ਹੋ ਕੇ ਐਡੀ ਵੱਡੀ ਬਾਦਸ਼ਾਹੀ ਦੇ ਦਿੱਤੀ, ਤਾਂ ਫਿਰ ਮੈਂ ਤਾਂ ਇੰਨੀਆਂ ਨੇਕੀਆਂ ਕਰ ਰਿਹਾ, ਮੈਨੂੰ ਪਤਾ ਨਹੀਂ ਰੱਬ ਨੇ ਕੀ ਦੇ ਦੇਣਾ। ਔਰ ਇਹ ਸੱਚੀ ਗੱਲ ਹੈ, ਰੱਬ ਦੇ ਨਾਂ ਤੇ ਜਦੋਂ ਤੁਸੀਂ ਕੁਝ ਦਾਨ ਪੁੰਨ ਜਾਂ ਅੱਛਾ ਕੰਮ ਕਰਦੇ ਹੋ ਨਾ, ਤਾਂ ਉਹਦੇ ਬਦਲੇ ਰੱਬ ਨੇ ਕੀ ਦੇ ਦੇਣਾ, ਕਿੱਥੋਂ ਕਿਹੜਾ ਰੁਤਬਾ ਤੁਹਾਨੂੰ ਬਖਸ਼ ਦੇਣਾ, ਇਹ ਤੁਹਾਨੂੰ ਵੀ ਨਹੀਂ ਪਤਾ, ਕਿਉਂਕਿ ਉਹਦੀਆਂ ਰਮਜ਼ਾਂ ਨੂੰ ਉਹੀ ਜਾਣਦਾ ਕਿ ਕੀ ਤੋਂ ਕੀ ਕਰਨਾ ਹੈ। ਇਸ ਲਈ ਕਹਿੰਦੇ ਰੱਬ ਦੇ ਨਾਂ ਤੇ ਦੇਣ ਲੱਗਿਆ ਕਦੀ ਕੰਜੂਸੀ ਨਾ ਕਰੋ, ਪਿੱਛੇ ਨਾ ਹਟੋ। ਹੁਣ ਕਹਿੰਦੇ ਆ ਮਹਿਮੂਦ ਦੇ ਰਿਹਾ ਸੀ ਸਾਰਿਆਂ ਨੂੰ ਸੋਨੇ ਦੀਆਂ ਮੋਹਰਾਂ ਦੋ ਦੋ, ਲਾਈਨਾਂ ਲੱਗੀਆਂ ਹੋਈਆਂ। ਪਰ ਮਹਿਮੂਦ ਦੀ ਨਜ਼ਰ ਗਈ ਕਿ ਇੱਕ ਆਦਮੀ ਹੈ, ਨੌਜਵਾਨ ਹੈ, ਬੜਾ ਸੁੰਦਰ ਨੌਜਵਾਨ ਹੈ, ਉਹ ਇੱਕ ਸਾਈਡ ਤੇ ਖੜਾ ਹੈ, ਉਹ ਨਹੀਂ ਅੱਗੇ ਆ ਰਿਹਾ, ਲਾਈਨ 'ਚ ਨਹੀਂ ਲੱਗ ਰਿਹਾ, ਬਸ ਇਦਾਂ ਦੇਖ ਰਿਹਾ, ਹੱਥ ਉਹਦੇ ਇਦਾਂ ਜੁੜੇ ਹੋਏ ਹੈ, ਬਸ ਇੱਕ ਸਾਰ ਨਾ ਮਹਿਮੂਦ ਨੂੰ ਹੀ ਦੇਖ ਰਿਹਾ ਹੈ, ਯਾਨੀ ਬਾਦਸ਼ਾਹ ਦੇ ਚਿਹਰੇ ਨੂੰ ਦੇਖ ਰਿਹਾ ਹੈ। ਹੁਣ ਜਦੋਂ ਕੋਈ ਲਗਾਤਾਰ ਦੇਖੇ ਨਾ, ਤਾਂ ਧਿਆਨ ਉਧਰ ਕਿ ਬਾਕੀ ਤਾਂ ਲਾਈਨ 'ਚ ਲੱਗ ਕੇ ਜਾਈ ਜਾਂਦੇ ਆ, ਇਹ ਨੌਜਵਾਨ ਸਵੇਰ ਦਾ ਜਦੋਂ ਦਾ ਮੈਂ ਦੇਣਾ ਸ਼ੁਰੂ ਕੀਤਾ ਹੈ, ਮੈਂ ਸੋਨੇ ਦੀਆਂ ਮੋਹਰਾਂ ਦਾਨ ਕਰਨੀਆਂ ਸ਼ੁਰੂ ਕੀਤੀਆਂ, ਇੱਥੇ ਹੀ ਖੜਾ ਹੈ।
ਇਹ ਹਿੱਲਿਆ ਹੀ ਨਹੀਂ, ਨਾ ਲਾਈਨ 'ਚ ਲੱਗਦਾ ਹੈ, ਨਾ ਅੱਗੇ ਪਿੱਛੇ ਹੁੰਦਾ ਹੈ। ਹੈ ਕੌਣ ਇਹ? ਹੁਣ ਕਹਿੰਦੇ ਹੈ ਕਿ ਜਦੋਂ ਨਾ ਕਰਦਿਆਂ ਕਰਦਿਆਂ ਸ਼ਾਮ ਨੂੰ ਸੂਰਜ ਡੁੱਬਣ ਵਾਲਾ, ਤਾਂ ਸਾਰੇ ਮੰਗਤਿਆਂ ਨੂੰ ਭੁਗਤਾ ਦਿੱਤਾ, ਤਾਂ ਫਿਰ ਉਹ ਫਿਰ ਵੀ ਖੜਾ ਹੈ। ਮਹਿਮੂਦ ਨੇ ਆਵਾਜ਼ ਮਾਰੀ, "ਉਹ ਨੌਜਵਾਨ, ਇੱਧਰ ਆ।" ਉਹ ਨੌਜਵਾਨ ਦੌੜ ਕੇ ਕੋਲ ਗਿਆ, ਹੱਸ ਕੇ, "ਹਜ਼ੂਰ ਦੱਸੋ, ਐ ਬਾਦਸ਼ਾਹ ਹਜ਼ੂਰ ਦੱਸੋ, ਮੈਨੂੰ ਯਾਦ ਕੀਤਾ?" ਉਹ ਕਹਿੰਦੇ, "ਮੈਂ ਦੇਖ ਰਿਹਾ ਹਾਂ ਤੈਨੂੰ ਸਵੇਰ ਦਾ, ਤੂੰ ਇੱਥੇ ਹੀ ਖੜਾ ਹੈ, ਨਾ ਤੂੰ ਲਾਈਨ 'ਚ ਲੱਗਿਆ, ਨਾ ਤੂੰ ਅਸ਼ਰਫੀਆਂ ਲਈਆਂ, ਨਾ ਤੂੰ ਇੱਧਰ ਤੋਂ ਉੱਧਰ ਗਿਆ, ਖੜਾ ਬਸ ਮੈਨੂੰ ਹੀ ਦੇਖ ਰਿਹਾ, ਆਖਰ ਚਾਹੁੰਦਾ ਕੀ ਹੈ? ਤੈਨੂੰ ਅਸ਼ਰਫੀਆਂ ਨਹੀਂ ਚਾਹੀਦੀਆਂ?" ਕਹਿ ਕੇ ਉਹਨਾਂ ਨੇ ਬੁੱਕ ਭਰਿਆ। ਬਾਕੀਆਂ ਤਾਂ ਦੋ ਦੋ ਦਿੱਤੀਆਂ ਸੀ, ਪਰ ਸੋਚਿਆ ਸਵੇਰ ਦਾ ਸਫ਼ਰ ਕਰਕੇ ਖੜਾ, ਇਹਨੂੰ ਜਰਾ ਜ਼ਿਆਦਾ ਦੇ ਦਈਏ। ਕਹਿੰਦੇ ਕਹਿ ਕੇ ਬੁੱਕ ਭਰਿਆ, ਦੋਨਾਂ ਹੱਥਾਂ ਨਾਲ ਬੁੱਕ ਭਰਿਆ, ਔਰ ਦੋਨਾਂ ਹੱਥਾਂ ਜਿੰਨੀਆਂ ਆ ਸਕਦੀਆਂ ਸੀ, 15 ਸੀ, 20 ਸੀ, ਕੋਈ ਗਿਣਤੀ ਨਹੀਂ। ਉਹ ਕਹਿੰਦੇ, "ਲੈ ਤੂੰ ਆਹ ਲੈ ਲੈ।" ਕਹਿ ਕੇ ਜਿੱਦਾਂ ਹੀ ਬੁੱਕ ਉਹਦੇ ਵੱਲ ਕੀਤਾ, ਉਹਨਾਂ ਹੱਥ ਜੋੜੇ, "ਨਹੀਂ ਹਜ਼ਰਤ, ਨਹੀਂ ਹਜ਼ੂਰ, ਮੈਂ ਇਸ ਲਈ ਨਹੀਂ ਖੜਾ ਕਿ ਮੈਨੂੰ ਅਸ਼ਰਫੀਆਂ ਚਾਹੀਦੀਆਂ ਔਰ ਬੁੱਕ ਭਰ ਕੇ ਚਾਹੀਦੀਆਂ ਹੈ।" ਉਹ ਕਹਿੰਦੇ, "ਫਿਰ ਤੈਨੂੰ ਚਾਹੀਦਾ ਕੀ ਹੈ?" ਕਹਿੰਦਾ, "ਮੈਂ ਇਸ ਲਈ ਖੜਾ ਹਾਂ ਕਿ ਮੈਨੂੰ ਅਸ਼ਰਫੀਆਂ ਨਹੀਂ, ਮੈਨੂੰ ਤਾਂ ਅਸ਼ਰਫੀਆਂ ਵੰਡਣ ਵਾਲਾ ਬਾਦਸ਼ਾਹ ਚਾਹੀਦਾ ਹੈ। ਮੈਂ ਤੁਹਾਡੀ ਕਰਕੇ ਖੜਾ ਹਾਂ, ਅਸ਼ਰਫੀਆਂ ਨਹੀਂ ਮੈਨੂੰ ਚਾਹੀਦੀਆਂ, ਇਹ ਬੁੱਕ ਨਹੀਂ ਮੈਨੂੰ ਚਾਹੀਦਾ, ਇਹ ਬੁੱਕ ਵਾਲਾ ਬਾਦਸ਼ਾਹ ਚਾਹੀਦਾ ਹੈ।" ਉਹ ਕਹਿੰਦੇ, "ਨਾਮ ਕੀ ਤੇਰਾ?" ਕਹਿੰਦੇ, "ਜੀ ਮੇਰਾ ਨਾਮ ਇਆਜ਼ ਹੈ।" ਇਆਜ਼, ਇਆਜ਼ ਨਾਮ ਸੀ ਉਸ ਦਾ। ਕਹਿੰਦੇ ਮਹਿਮੂਦ ਨੇ ਖੁਸ਼ ਹੋ ਕੇ ਕੋਲ ਬੁਲਾਇਆ, ਥਾਪੜਾ ਦਿੱਤਾ ਉਹਨੂੰ, ਕਹਿੰਦੇ, "ਮੈਂ ਚਾਹੀਦਾ, ਅੱਜ ਤੋਂ ਤੂੰ ਸਦਾ ਮੇਰੇ ਨਾਲ ਹੀ ਰਹੇਂਗਾ ਫਿਰ।" ਔਰ ਕਹਿੰਦੇ ਵਾਕਈ ਇਆਜ਼ ਮਹਿਮੂਦ ਗਜ਼ਨਵੀ ਦਾ ਸਭ ਤੋਂ ਪਿਆਰਾ ਦਾਸ ਬਣਿਆ, ਸੇਵਕ ਬਣਿਆ। ਔਰ ਇਦਾਂ ਦਾ ਇਆਜ਼ ਦਾ ਇਸ਼ਕ ਸੀ ਕਿ ਇੱਕ ਪਲ ਵੀ ਕਦੀ ਦੂਰ ਨਹੀਂ ਹੋਇਆ। ਜੇ ਮਹਿਮੂਦ ਅੰਦਰ ਸੀ ਤਾਂ ਬਾਹਰ ਦਰਵਾਜ਼ੇ ਤੇ ਖੜਾ ਰਹਿੰਦਾ ਸੀ ਕਿ ਪਤਾ ਨਹੀਂ ਮੇਰੇ ਬਾਦਸ਼ਾਹ ਨੂੰ ਕਿਹੜੇ ਵੇਲੇ ਮੇਰੀ ਜ਼ਰੂਰਤ, ਕੋਈ ਆਵਾਜ਼ ਮਾਰੇ ਤਾਂ ਹੋਵੇ ਨਾ ਇੱਥੇ। ਇਦਾਂ ਦਾ ਇਸ਼ਕ ਸੀ। ਔਰ ਕਹਿੰਦੇ ਐ ਬਾਦਸ਼ਾਹ ਵੀ ਇਆਜ਼ ਨਾਲ ਬੜਾ ਪਿਆਰ ਕਰਦਾ ਸੀ। ਹੁਣ ਜਦੋਂ ਪਿਆਰ ਜ਼ਿਆਦਾ ਹੋਵੇ ਤਾਂ ਬਾਦਸ਼ਾਹ ਨੂੰ ਖਾਣ ਨੂੰ ਵੀ ਅੱਛਾ ਦੇਣਾ, ਰਹਿਣ ਨੂੰ ਵੀ ਅੱਛਾ ਦੇਣਾ, ਕਿਉਂਕਿ ਜਿੱਥੇ ਪਿਆਰ ਹੁੰਦਾ ਉੱਥੇ ਸਭ ਕੁਝ ਅੱਛਾ ਹੁੰਦਾ। ਆਪਣੇ ਪਿਆਰੇ ਨੂੰ ਹਰ ਕੋਈ ਅੱਛੀ ਚੀਜ਼ ਦਿੰਦਾ ਕਿ ਨਹੀਂ? ਹੁਣ ਕਈ ਵਾਰ ਤੁਸੀਂ, "ਉਹ ਮੈਨੂੰ ਪਿਆਰ ਕਰਦਾ ਬਈ, ਉਹਦੇ ਵਾਸਤੇ ਗਿਫਟ ਲੈ ਜਾਵਾਂ।" ਮਹਿਮੂਦ ਨੇ ਗਿਫਟ ਵੀ ਦੇ ਦੇਣੇ, ਯਾਨੀ ਤੋਹਫੇ ਵੀ ਦੇ ਦੇਣੇ ਕਿ ਮੇਰਾ ਪਿਆਰਾ ਹੈ। ਤਾਂ ਜਦੋਂ ਮੰਤਰੀਆਂ ਨੇ ਦੇਖਿਆ ਨਾ ਕਿ ਇਹ ਥੋੜੇ ਦਿਨਾਂ 'ਚ ਇਹ ਨੌਜਵਾਨ ਮਹਿਮੂਦ ਦਾ ਬੜਾ ਪਿਆਰਾ ਹੋ ਗਿਆ, ਕਿਤੇ ਇਹ ਨਾ ਹੋਵੇ ਬਾਅਦ 'ਚੋਂ ਸਭ ਕੁਝ ਇਹਨੂੰ ਮਿਲ ਜਾਵੇ, ਇਸ ਲਈ ਮੰਤਰੀਆਂ ਨੇ ਇਹ ਮਹਿਮੂਦ ਨੂੰ ਕਹਿਣਾ ਸ਼ੁਰੂ ਕੀਤਾ ਕਿ ਇੱਕ ਗੁਲਾਮ ਨਾਲ ਇੰਨਾ ਪਿਆਰ ਕਰਨਾ ਚੰਗੀ ਗੱਲ ਨਹੀਂ ਹੈ। ਤੁਸੀਂ ਇਹਨੂੰ ਇੰਨਾ ਪਿਆਰ ਕਿਉਂ ਕਰਦੇ ਹੋ? ਕਿਉਂ ਇੰਨਾ ਪਿਆਰ ਕਰਦੇ ਹੋ? ਤਾਂ ਮਹਿਮੂਦ ਨੇ ਪਤਾ ਕੀ ਕੀਤਾ? ਕਹਿੰਦੇ, "ਫਿਰ ਅੱਜ ਮੈਂ ਤੁਹਾਨੂੰ ਦੱਸ ਹੀ ਦਿੰਦਾ ਇਹਨੂੰ ਮੈਂ ਪਿਆਰ ਕਿਉਂ ਕਰਦਾ ਹਾਂ।" ਭਰੀ ਸਭਾ ਸੀ, ਮਹਿਮੂਦ ਨੇ ਆਪਣੇ ਖਜ਼ਾਨਚੀ ਨੂੰ ਕਿਹਾ ਕਿ ਜੋ ਸਭ ਤੋਂ ਕੀਮਤੀ ਰਤਨ ਹੈ ਨਾ, ਹੀਰਾ ਹੈ, ਖਜ਼ਾਨੇ ਵਿੱਚੋਂ ਲੈ ਕੇ ਆ। ਕਹਿੰਦੇ ਸਭ ਤੋਂ ਕੀਮਤੀ ਰਤਨ ਲਿਆਂਦਾ ਗਿਆ।
ਸਭ ਤੋਂ ਕੀਮਤੀ ਲਾਲ ਸੀ, ਬੜੇ ਸਾਈਜ਼ ਦਾ, ਜਿਹੜਾ ਕਿ ਕਿਤੇ ਹੋਰ ਨਹੀਂ ਸੀ। ਮਹਿਮੂਦ ਦੇ ਕੋਲ ਲਿਆਂਦਾ। ਮਹਿਮੂਦ ਨੇ ਉਹ ਲਾਲ ਫੜਿਆ ਔਰ ਆਪਣੇ ਦਰਬਾਰੀਆਂ ਨੂੰ ਕਿਹਾ, ਇੱਕ ਹਥੌੜਾ ਮੰਗਾਇਆ। ਹਥੌੜਾ ਆਇਆ, ਉਹ ਕਹਿੰਦੇ, ਲਓ ਇਹ ਲਾਲ ਨੂੰ ਤੋੜੋ। ਉਹ ਦਰਬਾਰੀ ਕਹਿਣ, ਜੀ ਲੱਖਾਂ ਦਾ ਕੀਮਤੀ ਲਾਲ ਨੂੰ ਤੋੜ ਦਈਏ, ਕਿਤੇ ਸਾਡੀ ਪ੍ਰੀਖਿਆ ਤਾਂ ਨਹੀਂ? ਜੇ ਤੋੜ ਦਿੱਤਾ ਬਾਅਦ ਚੋਂ ਸਜ਼ਾ ਨਾ ਮਿਲੇ, ਨਾਲੇ ਇੰਨਾ ਕੀਮਤੀ ਪੱਥਰ ਮਾਰ ਕੇ ਤੋੜੇ। ਸੋਚਣ ਲੱਗ ਗਏ। ਕਿਸੇ ਨੇ ਵੀ ਇਹ ਨਹੀਂ ਕਿਹਾ ਕਿ ਮਹਾਰਾਜ ਕਿਉਂ ਤੋੜਨਾ, ਇੰਨਾ ਕੀਮਤੀ ਲਾਲ ਹੈ, ਤੋੜ ਦਿੱਤਾ ਹੀ ਤਾਂ ਮਿੱਟੀ ਹੋ ਜਾਏਗਾ, ਕਿਉਂਕਿ ਜਿਹੜੀ ਟੁੱਟ ਗਈ ਉਹ ਤਾਂ ਸੁਆਹ ਹੋ ਗਈ। ਸੋ ਇਹ ਇੰਨੀ ਕੀਮਤੀ ਲਾਲ, ਲੱਖਾਂ ਦਾ ਲਾਲ ਹੈ, ਇਹਨੂੰ ਤੋੜ ਕੇ ਸੁਆਹ ਕਰਨਾ, ਮਿੱਟੀ ਕਰਨਾ ਹੈ। ਸੋ ਕਿਸ ਦੀ ਹਿੰਮਤ ਨਾ ਵੀ ਤੋੜਨ ਦੀ? ਉਹਨਾਂ ਨੇ ਇਆਜ਼ ਨੂੰ ਬੁਲਾਇਆ, ਇਆਜ਼ ਇੱਧਰ ਆ, ਲੈ ਆ ਲਾਲ ਤੋੜ ਦੇ। ਇਆਜ਼ ਨੇ ਰੱਖਿਆ, ਨਾਲ ਹੀ ਹਥੌੜਾ ਮਾਰਿਆ, ਤੋੜ ਦਿੱਤਾ। ਉਹ ਕਹਿੰਦੇ, ਹੈ ਨਾ ਪਾਗਲ ਇਹ ਗੁਲਾਮ, ਇਹ ਗੁਲਾਮ ਪਾਗਲ ਹੈ ਕਿ ਨਹੀਂ? ਲੱਖਾਂ ਦਾ ਲਾਲ ਇੱਕ ਸੈਕਿੰਡ 'ਚ ਤੋੜ ਦਿੱਤਾ ਇਸਨੇ, ਇੱਕ ਪਲ 'ਚ ਤੋੜ ਦਿੱਤਾ, ਮੂਰਖ ਹੈ, ਇਹਨੂੰ ਪਿਆਰ ਕਰਦੇ ਹੋ। ਮਹਿਮੂਦ ਨੇ ਕਿਹਾ, ਇਆਜ਼ ਇਹ ਦੱਸ ਤੂੰ ਇਹ ਲਾਲ ਕਿਉਂ ਤੋੜਿਆ, ਤੈਨੂੰ ਪਤਾ ਕਿੰਨਾ ਕੀਮਤੀ ਸੀ? ਤਾਂ ਇਆਜ਼ ਨੇ ਜੋ ਜਵਾਬ ਦਿੱਤਾ ਨਾ, ਕਹਿੰਦਾ ਹੈ ਮਹਿਮੂਦ ਯਾਨੀ ਇਹ ਬਾਦਸ਼ਾਹ, ਬੇਸ਼ੱਕ ਇਹ ਲਾਲ ਲੱਖਾਂ ਕਰੋੜਾਂ ਦਾ ਕੀਮਤੀ ਹੋਵੇ, ਪਰ ਤੁਹਾਡੇ ਬਚਨ ਤੋਂ ਜ਼ਿਆਦਾ ਕੀਮਤੀ ਨਹੀਂ ਸੀ। ਤੁਸੀਂ ਹੁਕਮ ਕੀਤਾ ਤੋੜ, ਮੈਂ ਤੋੜ ਦਿੱਤਾ, ਕਿਉਂਕਿ ਮੇਰੇ ਵਾਸਤੇ ਸਭ ਤੋਂ ਜ਼ਿਆਦਾ ਕੀਮਤੀ ਹੈ ਤੁਹਾਡਾ ਹੁਕਮ, ਜੋ ਬੋਲ ਬੋਲਦੇ ਹੋ। ਤਾਂ ਉਸਲੇ ਬਾਦਸ਼ਾਹ ਨੇ ਦੇਖਿਆ, ਤੁਸੀਂ ਚੀਜ਼ਾਂ ਨਾਲ ਪਿਆਰ ਕਰਦੇ ਹੋ, ਤੁਹਾਨੂੰ ਚੀਜ਼ਾਂ ਦੀ ਕੀਮਤ ਦਾ ਪਤਾ ਹੈ, ਤਾਂ ਇਹ ਇਆਜ਼ ਨਾਲ ਮੈਂ ਇਸ ਲਈ ਮੁਹੱਬਤ ਕਰਦਾ, ਇਹਨੂੰ ਮੇਰੇ ਬਚਨਾਂ ਦੀ ਕੀਮਤ ਦਾ ਪਤਾ ਹੈ। ਔਰ ਜਿਹੜੇ ਆਸ਼ਿਕ ਹੁੰਦੇ ਉਹ ਚੀਜ਼ਾਂ ਦੀ ਮਾਇਨੇ ਨਹੀਂ ਰਖਾਂਦੇ, ਚੀਜ਼ ਲੱਖਾਂ ਕਰੋੜਾਂ ਦੀ ਇੱਕ ਪਲ 'ਚ ਛੱਡਣ ਨੂੰ ਤਿਆਰ ਹੋ ਜਾਂਦੇ ਅਗਰ ਉਹਨਾਂ ਅੰਦਰ ਇਸ਼ਕ। ਤਾਂ ਹੀ ਤਾਂ ਅਮੀਰ ਖੁਸਰੋ ਨੇ ਮੁਰਸ਼ਦ ਦੀ ਜੁੱਤੀ ਦੀ ਖਾਤਰ ਆਪਣੇ 80 ਊਠ ਧਨ ਦੌਲਤ ਨਾਲ ਭਰੇ ਹੋਏ ਇੱਕ ਸੈਕਿੰਡ ਦੇ ਵਿੱਚ ਉਸ ਗੁਲਾਮ ਨੂੰ ਦੇ ਦਿੱਤੇ ਸੀ ਕਿ ਲੈ ਜਾ ਭਾਈ, ਕਿਉਂਕਿ ਮੇਰੇ ਮੁਰਸ਼ਦ ਦੀ ਜੁੱਤੀ ਮੇਰੇ ਵਾਸਤੇ ਜ਼ਿਆਦਾ। ਇਹ ਇਸ਼ਕ ਹੁੰਦਾ ਹੈ, ਇਹ ਮੁਹੱਬਤ ਹੁੰਦੀ ਹੈ, ਇਹੀ ਪਿਆਰ ਹੁੰਦਾ ਹੈ। ਅੱਜ ਅਸੀਂ ਕੀ ਕਰਦੇ ਹਾਂ? ਅਸੀਂ ਰੱਬ ਦੇ ਕੋਲ ਜਾ ਕੇ ਵੀ ਸਾਨੂੰ ਆਹ ਮਿਲ ਜਾਵੇ, ਸਾਨੂੰ ਉਹ ਮਿਲ ਜਾਵੇ। ਹੁਣ ਜਰਾ ਸੋਚ ਕੇ ਦੇਖੋ, ਮਹਿਮੂਦ ਦੇ ਕੋਲੋਂ ਦੋ ਮੋਹਰਾਂ ਲੈਣ ਵਾਲਿਆਂ ਨੂੰ ਕੀ ਮਿਲਿਆ? ਸਿਰਫ ਦੋ ਮੋਹਰਾਂ ਹੀ। ਪਰ ਇਆਜ਼ ਨੇ ਮੋਹਰਾਂ ਨਹੀਂ ਮੰਗੀਆਂ, ਇਆਜ਼ ਨੇ ਬਾਦਸ਼ਾਹ ਨੂੰ ਮੰਗਿਆ ਤਾਂ ਉਹਨੂੰ ਤਾਂ ਬਾਦਸ਼ਾਹ ਹੀ ਮਿਲ ਗਿਆ, ਰਾਜ ਵਿੱਚ ਰਹਿਣਾ ਮਿਲ ਗਿਆ, ਮਹਿਲਾਂ 'ਚ ਘਰ ਮਿਲ ਗਿਆ, ਅੱਛਾ ਖਾਣ ਨੂੰ ਮਿਲ ਗਿਆ, ਅੱਛਾ ਪਾਣ ਨੂੰ ਮਿਲ ਗਿਆ। ਜੇ ਬਾਦਸ਼ਾਹ ਘੋੜੇ ਤੇ ਜਾਂਦਾ ਸੀ ਤੇ ਇਆਜ਼ ਵੀ ਮਗਰ ਘੋੜੇ ਤੇ ਜਾਂਦਾ ਸੀ, ਸਭ ਕੁਛ ਹੀ ਉਹਨੂੰ। ਨਹੀਂ ਤਾਂ ਦੋ ਮੋਹਰਾਂ ਨਾਲ ਬੰਦਾ ਕਿੱਥੋਂ ਘਰ ਖਰੀਦ ਲਏਗਾ, ਕਿੱਥੋਂ ਘੋੜੇ ਖਰੀਦ ਲਏਗਾ? ਪਰ ਬਾਦਸ਼ਾਹ ਨੂੰ ਮੰਗਣ ਨਾਲ ਸਾਰੀਆਂ ਦਾਤਾਂ। ਸਮਝਦਾਰੀ ਕਿਹਦੀ ਸੀ ਫਿਰ ਮੰਗਤਿਆਂ ਦੀ ਜਾਂ ਇਆਜ਼ ਦੀ? ਇਹੀ ਇਸ਼ਕ ਹੁੰਦਾ ਹੈ, ਇਹੀ ਮੁਹੱਬਤ ਹੁੰਦੀ ਹੈ। ਉਹ ਰੱਬ ਤੋਂ ਜ਼ਿਆਦਾ ਕੀਮਤੀ ਕੀ ਹੈ? ਰੱਬ ਨੂੰ ਮੰਗ ਲਓ, ਜਦੋਂ ਸਭ ਤੋਂ ਕੀਮਤੀ ਚੀਜ਼ ਸਾਨੂੰ ਮਿਲ ਗਈ, ਬਾਕੀ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਉਹ ਤਾਂ ਆਪਣੇ ਆਪ ਹੀ ਪਿੱਛੇ ਦੌੜੀਆਂ ਫਿਰਨਗੀਆਂ। ਯਾਦ ਰੱਖੋ ਹਮੇਸ਼ਾ। ਇਸ ਲਈ ਈਸ਼ਵਰ ਦਾ ਅਪਮਾਨ ਨਾ ਕਰੋ ਉਹਦੇ ਕੋਲੋਂ ਕੁਝ ਹੋਰ ਮੰਗ ਕੇ, ਕਿਉਂਕਿ ਉਹ ਤੋਂ ਬੜਾ ਹੋਰ ਕੀ ਹੈ? ਤਾਂ ਹੀ ਅਸੀਂ ਇੱਕ ਲਾਈਨ ਕਹੀ ਦੀ, ਜਿਹਨੂੰ ਮਿਲ ਗਿਆ ਰੱਬ, ਉਹਨੂੰ ਮਿਲ ਗਿਆ। ਤਾਂ ਜੇ ਰੱਬ ਨੂੰ ਮੰਗ ਕੇ ਸਭ ਮਿਲਦਾ, ਤਾਂ ਫਿਰ ਦੁਨੀਆ ਨੂੰ ਮੰਗ ਕੇ ਘਾਟੇ 'ਚ ਕਿਉਂ ਰਹਿਣਾ ਭਾਈ? ਸੋਚੋ ਜ਼ਰਾ। ਇਸ ਲਈ ਉਹ ਗੱਲ ਕਰ ਰਹੇ ਸੀ ਅਸੀਂ ਫਕੀਰਾਂ ਦੀ, ਯਾਦ ਹੈ ਕਿ ਨਹੀਂ? ਕਿਹੜੀ ਗੱਲ ਭਲਾ? ਫਕੀਰ ਆਪਣੇ ਸੇਵਕ ਨਾਲ ਜੰਗਲ 'ਚ ਜਾ ਰਹੇ ਹੈ। ਰਾਤ ਹੋ ਗਈ। ਰਾਤ ਹੋ ਗਈ ਤਾਂ ਫਕੀਰਾਂ ਨੇ ਆਪਣੇ ਸੇਵਕ ਨੂੰ ਕਿਹਾ, ਭਾਈ ਹੁਣ ਰਾਤ ਦਾ ਸੌਣ ਦਾ ਪ੍ਰਬੰਧ ਕਰ ਲੈ, ਬਾਕੀ ਯਾਤਰਾ ਅਸੀਂ ਸਵੇਰੇ ਕਰਾਂਗੇ। ਹੁਣ ਕਿਹਾ ਜਾਂਦਾ ਕਿ ਫਕੀਰਾਂ ਦੇ ਬੋਲ ਸੁਣ ਕੇ ਉਹਨਾਂ ਦੇ ਸੇਵਕ ਨੇ ਇੱਕ ਪੇੜ ਥੱਲੇ ਸਫਾਈ ਕੀਤੀ, ਜਗ੍ਹਾ ਥੋੜੀ ਸਾਫ਼ ਕੀਤੀ ਔਰ ਚਾਦਰ ਵਿਛਾਈ ਆਪਣੇ ਮੁਰਸ਼ਿਦ ਵਾਸਤੇ ਔਰ ਕਿਹਾ, ਲਓ ਮੁਰਸ਼ਿਦ, ਬੈਠੋ। ਤਾਂ ਮੁਰਸ਼ਿਦ ਨੇ ਕਿਹਾ ਵੀ ਰਾਤ ਹੋ ਚੁੱਕੀ ਹੈ, ਝੋਲੀ ਚੋਂ ਖਾਣਾ ਕੱਢ। ਖਾਣਾ ਖਾਧਾ ਦੋਨਾਂ ਨੇ। ਫਕੀਰ ਕਹਿੰਦੇ, ਇਦਾਂ ਕਰਦੇ ਆ, ਹੁਣ ਅੱਧੀ ਰਾਤ ਮੈਂ ਸੋਣਾ ਤਾਂ ਅੱਧੀ ਰਾਤ ਤੂੰ ਸੋਣਾ ਹੈ। ਉਹ ਸੇਵਕ ਨੇ ਕਿਹਾ, ਮਹਾਰਾਜ, ਤੁਸੀਂ ਸਾਰੀ ਰਾਤ ਸੋਵੋ, ਮੈਂ ਜਾਗ ਕੇ ਪਹਿਰਾ ਦਿੰਦਾ, ਕਿਉਂਕਿ ਜੰਗਲ ਦਾ ਮਾਮਲਾ ਹੈ। ਤੁਸੀਂ ਸੋਵੋ ਤਾਂ ਮੈਂ ਪਹਿਰਾ ਦਿੰਦਾ ਆ। ਇਸ ਲਈ ਜਦੋਂ ਹੱਥ ਜੋੜੇ ਨਾ, ਤਾਂ ਮੁਰਸ਼ਿਦ ਨੇ ਕਿਹਾ, ਤੈਨੂੰ ਵੈਸੇ ਹੀ ਪਤਾ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਹੀ ਬੰਦਗੀ ਕਰਨੀ ਹੁੰਦੀ ਹੈ, ਇਹ ਲਈ ਜਦ ਤੱਕ ਅੰਮ੍ਰਿਤ ਵੇਲਾ ਨਹੀਂ ਹੁੰਦਾ ਉਦੋਂ ਤੱਕ ਤੂੰ ਜਾਗ, ਫਿਰ ਅਸੀਂ ਬਹਿ ਜਾਵਾਂਗੇ, ਤੂੰ ਸੌਂ ਜਾਈਂ, ਨੀਂਦ ਪੂਰੀ ਕਰ ਲਈ, ਫਿਰ ਅਸੀਂ ਆਪੇ ਧਿਆਨ ਰੱਖਾਂਗੇ, ਕਿਉਂਕਿ ਪਿਆਰ ਤਾਂ ਦੋਨਾਂ ਤਰਫੋਂ ਹੀ ਹੈ ਨਾ। ਸਮਝਦੇ ਹੋ ਕਿ ਨਹੀਂ? ਜੇ ਤੁਸੀਂ ਮੁਰਸ਼ਿਦ ਦਾ ਖਿਆਲ ਰੱਖਦੇ ਤਾਂ ਮੁਰਸ਼ਿਦ ਆਪ ਤੁਹਾਡਾ ਵੀ ਖਿਆਲ, ਕਿਉਂਕਿ ਪਿਆਰ ਨੂੰ ਪਿਆਰ ਦੀ ਖਿੱਚ ਹੁੰਦੀ ਨਾ। ਤਾਂ ਹੀ ਕਹਿੰਦੇ, इश्क अगर एक तरफ हो तो सजा देता है, इश्क अगर दोनों तरफ हो तो ਮਜ਼ਾ ਹੈ ਕਿ ਨਹੀਂ ਫਿਰ? ਤੇ ਕਹਿ ਦਿਓ ਮਜ਼ਾ, ਮਜ਼ਾ, ਮਜ਼ਾ। ਸੋ ਮਜ਼ੇ ਲੈਣੇ ਤਾਂ ਤਾਰਾਂ ਜੋੜ ਕੇ ਰੱਖਣੀਆਂ ਪੈਂਦੀਆਂ। ਸੋ ਮੁਰਸ਼ਿਦ ਨੇ ਕਿਹਾ, ਅੱਧੀ ਰਾਤ ਤੂੰ ਸੌਂ ਜਾ, ਅਸੀਂ ਅੱਧੀ ਰਾਤ ਤੋਂ ਬਾਅਦ ਅਸੀਂ ਜਾਗ ਲਵਾਂਗੇ, ਤੂੰ ਸੌਂ ਜਾਈਂ, ਅੱਧੀ ਰਾਤ ਅਸੀਂ ਸੌਂ ਲੈਂਦੇ ਹਾਂ। ਕਹਿ ਕੇ ਫਕੀਰ ਲੇਟ ਗਏ, ਉਹ ਬਹਿ ਗਿਆ। ਅੱਧੀ ਰਾਤ ਹੋਈ, ਫਕੀਰ ਉੱਠੇ, ਕਹਿੰਦੇ, ਬੇਟਾ, ਹੁਣ ਤੂੰ ਸੌਂ ਜਾ, ਅਸੀਂ ਬਹਿ ਲੈਂਦੇ ਹਾਂ। ਹੁਣ ਕਹਿੰਦੇ ਕਿ ਜਦੋਂ ਉਹ ਸੇਵਕ ਲੇਟਿਆ, ਫਕੀਰ ਬਹਿ ਗਏ, ਥੋੜਾ ਸਮਾਂ ਹੋਇਆ ਕਿ ਫਕੀਰਾਂ ਨੇ ਦੇਖਿਆ ਕਿ ਝਾੜੀ ਵਿੱਚ ਨਾ ਸਰਸਰਾਹਟ ਦੀ ਆਵਾਜ਼ ਆ ਰਹੀ ਹੈ ਸਾਹਮਣੇ। ਫਕੀਰਾਂ ਨੇ ਦੇਖਿਆ, ਕੌਣ ਹੈ ਇਹ? ਜਦੋਂ ਦੇਖਿਆ ਤਾਂ ਇੱਕ ਕਾਲਾ ਸੱਪ, ਕੋਬਰਾ, ਫਨ ਚੱਕ ਕੇ ਨਾ ਰੇਂਗਦਾ ਹੋਇਆ ਉਹਨਾਂ ਦੇ ਸੇਵਕ ਦੀ ਤਰਫ ਜਾ ਰਿਹਾ ਹੈ। ਕਿੱਧਰ ਨੂੰ ਜਾ ਰਿਹਾ ਹੈ? ਸੇਵਕ ਦੀ ਤਰਫ ਜਾ ਰਿਹਾ ਹੈ। ਜਦੋਂ ਫਕੀਰਾਂ ਨੇ ਦੇਖਿਆ ਖਤਰਾ ਮੇਰੇ ਪਿਆਰੇ ਵੱਲ ਜਾ ਰਿਹਾ, ਫਕੀਰ ਉੱਠੇ, ਸੱਪ ਦੇ ਮੂਹਰੇ ਖੜ ਗਏ। ਕਹਿੰਦੇ, ਰੁਕ, ਤੈਨੂੰ ਪਤਾ ਇੱਧਰ ਮੇਰਾ ਸੇਵਕ ਸੁੱਤਾ ਹੈ, ਮੇਰਾ ਪਿਆਰਾ ਸੁੱਤਾ ਹੈ, ਕਿੱਧਰ ਜਾ ਰਿਹਾ ਹੈ? ਤਾਂ ਹੀ ਅਸੀਂ ਇੱਕ ਲਾਈਨ ਕਹੀ ਦੀ ਹੈ ਕਿ अपने मुर्शद से इतनी मोहब्बत करो, इतनी मोहब्बत करो, इतनी मोहब्बत करो कि मुश्किल तुम्हारी तरफ आए और फिक्र उसको हो।
ਮੁਰਸ਼ਿਦ ਨਾਲ ਇੰਨਾ ਪਿਆਰ ਹੋਵੇ ਕਿ ਮੁਸ਼ਕਿਲ ਤੁਹਾਡੇ ਵੱਲ ਆਵੇ ਤਾਂ ਮੁਰਸ਼ਿਦ ਨੂੰ ਫਿਕਰ ਹੋਵੇ, ਮੇਰੇ ਪਿਆਰੇ ਵੱਲ ਮੁਸ਼ਕਿਲ ਜਾ ਰਹੀ, ਅੱਗੇ ਖੜ ਜਾਵੇ। ਹੁੰਦਾ ਹੈ, ਜਦੋਂ ਪਿਆਰ ਸੱਚਾ ਹੋਵੇ ਹੁੰਦਾ ਹੈ। ਜਿੱਦਾਂ ਉਹਨਾਂ ਬੀਬਾ ਦੱਸਿਆ ਨਾ, ਤਕਲੀਫ ਜ਼ਿਆਦਾ ਸੀ ਤਾਂ ਸੰਗਮ ਪੈਲਸ ਵਿੱਚ ਸਤਸੰਗ ਸੀ, ਸਤਸੰਗ ਸੁਣਿਆ, ਰਾਤ ਨੂੰ ਮਾਲਕ ਸੁਪਨੇ 'ਚ ਆਏ ਤਾਂ ਸਾਰੇ ਦੁੱਖਾਂ ਤੋਂ ਹੀ। ਅਗਰ ਮੁਹੱਬਤ, ਵਿਸ਼ਵਾਸ, ਯਕੀਨ ਸੱਚਾ ਹੋਵੇ ਤਾਂ ਫਿਰ ਉਹ ਸਾਡੀ ਮਦਦ ਕਰਨ ਵਾਸਤੇ ਪਹੁੰਚ ਵੀ ਜਾਂਦੇ। ਹੁਣ ਮੁਰਸ਼ਿਦ ਖੜ ਗਿਆ, ਸੱਪ ਨੂੰ ਕਿਹਾ, ਕਿੱਧਰ ਜਾ ਰਿਹਾ ਹੈ? ਇੱਧਰ ਮੇਰਾ ਪਿਆਰਾ ਸੁੱਤਾ ਹੋਇਆ, ਪਿੱਛੇ ਮੁੜ ਜਾ। ਤਾਂ ਕਹਿੰਦੇ ਸੱਪ ਨੇ ਆਵਾਜ਼ ਦਿੱਤੀ, ਹੈ ਫਕੀਰ, ਮੇਰਾ ਔਰ ਇਹਦਾ ਪਿਛਲਾ ਕੁਛ ਹਿਸਾਬ ਹੈ, ਇਸ ਲਈ ਅੱਜ ਪੂਰਾ ਕਰਨ ਆਇਆ। ਫਕੀਰ ਕਹਿੰਦੇ, ਕਿਹੜਾ ਹਿਸਾਬ ਹੈ ਭਾਈ, ਮੈਨੂੰ ਦੱਸ ਪਹਿਲਾਂ। ਉਹ ਕਹਿੰਦਾ, ਹਿਸਾਬ ਹੈ ਕਿ ਪਿਛਲੇ ਜਨਮ 'ਚ ਮੈਂ ਬੰਦਾ ਸੀ, ਇਹ ਸੱਪ ਸੀ, ਔਰ ਪਿਛਲੇ ਜਨਮ 'ਚ ਇਹਨਾਂ ਮੇਰੇ ਗਲੇ ਤੇ ਡੰਗ ਮਾਰ ਕੇ ਮੇਰਾ ਖੂਨ ਪੀਤਾ ਸੀ, ਔਰ ਅੱਜ ਮੈਂ ਉਹੀ ਹਿਸਾਬ ਪੂਰਾ ਕਰਨਾ ਹੈ। ਮੈਂ ਇਹਦੇ ਗਲ ਤੇ ਡੰਗ ਮਾਰ ਕੇ ਇਹਦਾ ਖੂਨ ਪੀਣਾ ਹੈ, ਫਿਰ ਸਾਡਾ ਹਿਸਾਬ, ਕਿਉਂ ਕਰਮਾਂ ਦਾ ਹਿਸਾਬ ਫਿਰ ਪੂਰਾ ਹੋਣਾ ਹੈ। ਤਾਂ ਫਕੀਰਾਂ ਨੇ ਕਿਹਾ ਕਿ ਜੇ ਤੂੰ ਡੰਕ ਮਾਰੇ, ਇਹਦੀ ਮੌਤ ਹੋ ਜਾਣੀ ਹੈ, ਤੈਨੂੰ ਖੂਨ ਹੀ ਚਾਹੀਦਾ ਹੈ। ਅਗਰ ਇਹਦੇ ਗਲੇ ਦਾ ਖੂਨ ਮੈਂ ਤੈਨੂੰ ਕੱਢ ਕੇ ਪਿਆਲੇ 'ਚ ਪਾ ਕੇ ਪਿਲਾ ਦੇਵਾਂ, ਹਿਸਾਬ ਪੂਰਾ ਹੋ ਜਾਊ? ਸੱਪ ਕਹਿੰਦਾ, ਹੋ ਜਾਏਗਾ ਪੂਰਾ, ਮੈਂ ਤਾਂ ਖੂਨ ਪੀਣਾ ਹੈ। ਚਾਹੇ ਗਲੇ ਤੋਂ ਪੀਵਾਂ, ਚਾਹੇ ਪਿਆਲੇ 'ਚ ਪਿਲਾ ਦੇ, ਪੀਣਾ ਇਹਦਾ ਹੀ ਹੈ। ਨਹੀਂ ਤਾਂ ਫਕੀਰ ਕਹਿੰਦੇ, ਮੈਂ ਆਪਣਾ ਦੇ ਦਿੰਦਾ ਤੈਨੂੰ, ਕਿਉਂਕਿ ਇੱਕ ਮੁਰਸ਼ਿਦ ਵੀ ਕਹਿੰਦਾ ਹੈ, ਭਾਈ ਜੇ ਮੇਰੇ ਦਰਦ ਨਾਲ ਤੈਨੂੰ ਰਾਹਤ ਮਿਲਦੀ ਹੈ ਤਾਂ ਫਿਰ ਉਹਨੂੰ ਮੇਰੇ ਪਿਆਰੇ ਨੂੰ ਦਰਦ ਦੇਣ ਦੀ, ਮੈਂ ਦਰਦ ਝੱਲਣ ਨੂੰ। ਉਹ ਕਹਿੰਦਾ ਹੀ ਨਹੀਂ, ਹਿਸਾਬ ਤੁਹਾਡੇ ਨਾਲ ਨਹੀਂ, ਹਿਸਾਬ ਉਹਦੇ ਨਾਲ ਹੈ, ਇਸ ਲਈ ਉਹਦੇ ਗਲੇ ਦਾ ਹੀ ਖੂਨ ਚਾਹੀਦਾ ਹੈ ਮੈਨੂੰ। ਫਕੀਰ ਕਹਿੰਦੇ, ਰੁਕ ਫਿਰ, ਕਿਉਂਕਿ ਫਕੀਰਾਂ ਨੂੰ ਸੀ ਇਹਨੇ ਡੰਕ ਮਾਰਿਆ ਤਾਂ ਜ਼ਹਿਰ ਚਲਾ ਜਾਣਾ ਹੈ, ਮੈਂ ਆਰਾਮ ਨਾਲ ਉਹਦੇ ਗਲ ਨੂੰ ਥੋੜਾ ਜਿਹਾ ਚੀਰਾ ਦਊਂਗਾ, ਜਿਹਨਾਂ ਨੂੰ ਨੁਕਸਾਨ ਵੀ ਕੋਈ ਨਾ ਹੋਵੇ, ਉਹਦਾ ਖੂਨ ਵੀ ਪਿਆਲੇ 'ਚ ਪਾ ਕੇ ਫਿਰ ਪਿਲਾ ਦੇਵਾਂਗੇ, ਹਿਸਾਬ ਵੀ ਪੂਰਾ, ਜਾਨ ਵੀ ਬਚ ਜਾਏਗੀ। ਕਹਿ ਕੇ ਕਹਿੰਦੇ ਫਕੀਰਾਂ ਨੇ ਆਪਣੀ ਝੋਲੀ 'ਚੋਂ ਛੁਰੀ ਕੱਢੀ, ਸੱਪ ਨੂੰ ਕਿਹਾ, ਰੁਕ, ਮੈਂ ਖੂਨ ਦਿੰਦਾ, ਔਰ ਪਿਆਲਾ ਲਿਆ ਆਪਣਾ। ਸੇਵਕ ਲੰਮਾ ਪਿਆ ਹੈ, ਸੇਵਕ ਲੰਮਾ ਪਿਆ ਹੋਇਆ ਹੈ। ਔਰ ਫਕੀਰਾਂ ਨੇ ਉਹਦੀ ਦਾੜ੍ਹੀ ਨੂੰ ਥੋੜਾ ਜਿਹਾ ਹਟਾਇਆ ਔਰ ਉਹਦੀ ਗਲੀ ਤੇ ਜਦੋਂ ਛੁਰੀ ਫੇਰਨ ਲੱਗੇ ਨਾ, ਸੇਵਕ ਨੇ ਅੱਖਾਂ ਖੋਲੀਆਂ, ਯਾਨੀ ਗੁਰੂ ਸਿੱਖ ਨੇ ਅੱਖਾਂ ਖੋਲੀਆਂ ਤਾਂ ਦੇਖਿਆ ਗੁਰੂ ਨੂੰ, ਹੱਥ ਛੁਰੀ, ਦੁਬਾਰਾ ਅੱਖਾਂ ਬੰਦ ਕਰ ਲਈ। ਜਰਾ ਹੋਰ ਕੋਈ ਹੁੰਦਾ, ਸੋਚੋ ਕੀ ਕਰਨਾ ਸੀ। ਉਹ ਮੇਰੀ ਜਾਨ ਲੈਣ ਲੱਗੇ ਆ, ਮੇਰੀ ਗਰਦਨ ਵੱਢਣ ਲੱਗੇ ਆ, ਤੁਸੀਂ ਗੁਰੂ ਨਹੀਂ, ਮੇਰੇ ਦੁਸ਼ਮਣ ਆ। ਬੰਦੇ ਨਾਲ ਝਟਕਾ ਮਾਰਨਾ ਸੀ, ਉੱਠ ਕੇ ਦੌੜਨ ਦੀ ਕੋਸ਼ਿਸ਼ ਕਰਨੀ, ਲੜਾਈ ਕਰਨੀ ਸੀ, ਪਰ ਉਹਨੇ ਅੱਖਾਂ ਬੰਦ ਕਰ ਲਈਆਂ। ਗੁਰੂ ਨੇ ਹੌਲੀ ਦਣੀ ਮੁਸਕਰਾ ਕੇ ਚੀਰਾ ਦਿੱਤਾ। ਦੇਖ ਲਿਆ ਗੁਰੂ ਨੇ ਕਿ ਨਾ ਅੱਖਾਂ ਖੋਲੀਆਂ ਸੀ, ਬਾਅਦ ਚੋਂ ਅੱਖਾਂ। ਗੁਰੂ ਨੇ ਮੁਸਕਰਾ ਕੇ ਹੌਲੀ ਦਣੀ ਚੀਰਾ ਦਿੱਤਾ। ਜਦੋਂ ਖੂਨ ਨਿਕਲਣਾ ਸ਼ੁਰੂ ਹੋਇਆ, ਉਹਨਾਂ ਨੇ ਗਰਦਨ ਦੇ ਇੱਕ ਥਾਂ ਨਾ ਪਿਆਲਾ ਇਦਾਂ ਲਾਤਾ, ਪਿਆਲੇ 'ਚ ਖੂਨ ਭਰਿਆ, ਪਿਆਲਾ ਰੱਖਿਆ ਇੱਕ ਪਾਸੇ। ਉਹਨਾਂ ਨੇ ਫਟਾਫਟ ਪੱਟੀ ਕੱਢੀ, ਉਹਦੇ ਗਰਦੇ ਤੇ ਪੱਟੀ ਬੰਨ੍ਹਤੀ, ਜੜੀਆਂ ਬੂਟੀਆਂ ਲੇਪ ਲਾ ਕੇ ਪੱਟੀ ਕਰ ਦਿੱਤੀ ਤਾਂ ਕਿ ਜ਼ਖਮ ਜਲਦੀ ਠੀਕ ਹੋ ਜਾਵੇ, ਖੂਨ ਬੰਦ ਹੋ ਜਾਵੇ, ਕਿਉਂਕਿ ਜੜੀਆਂ ਬੂਟੀਆਂ ਦਾ ਫਕੀਰਾਂ ਨੂੰ ਪਤਾ ਹੀ ਹੁੰਦਾ, ਜੰਗਲ 'ਚ ਰਹਿਣ ਵਾਲੇ ਫਕੀਰ। ਹੁਣ ਉਹਨਾਂ ਨੇ ਪਿਆਲਾ ਲਿਜਾ ਕੇ ਸੱਪ ਦੇ ਮੂਹਰੇ ਰੱਖਿਆ, ਸੱਪ ਨੇ ਖੂਨ ਪੀਤਾ, ਚਲਾ ਗਿਆ। ਕਹਾਣੀ ਕੀ ਕਹਿੰਦੀ ਹੈ? ਸੱਪ ਨੇ ਖੂਨ ਪੀਤਾ, ਚਲਾ ਗਿਆ ਕਿ ਮੇਰਾ ਹਿਸਾਬ। ਇੱਧਰ ਫਕੀਰ ਵਾਪਸ ਆਏ, ਹੱਥ ਮਾਰਿਆ ਉਹਦੇ, ਉੱਠ ਓਏ, ਉੱਠ ਕੇ ਬਹਿ ਜਾ।
ਡਰਾਮਾ ਕਰਦਾ ਸੌਣ ਦਾ, ਉੱਠ। ਉਹਨੇ ਅੱਖਾਂ ਖੋਲ੍ਹੀ, ਹਾਂਜੀ ਸਤਿਗੁਰੂ। ਕਹਿੰਦਾ, ਕੀ ਗੱਲ, ਤੈਨੂੰ ਡਰ ਨਹੀਂ ਲੱਗਾ? ਜਦੋਂ ਅਸੀਂ ਛੁਰੀ ਲੈ ਕੇ ਤੇਰੀ ਗਰਦਨ ਤੇ ਫੇਰਨ ਲੱਗੇ, ਤੂੰ ਅੱਖਾਂ ਖੋਲ੍ਹੀਆਂ ਸੀ, ਅਸੀਂ ਦੇਖਿਆ, ਤੂੰ ਫਿਰ ਅੱਖਾਂ ਬੰਦ ਕਰ ਲਈਆਂ। ਕੀ ਤੈਨੂੰ ਫਿਕਰ ਨਹੀਂ ਹੋਈ ਕਿ ਮੇਰੀ ਗਰਦਨ ਵੱਢਣ ਲੱਗਿਆ ਹੈ? ਛੁਰੀ ਇਹਨਾਂ ਦੇ ਹੱਥ 'ਚ ਹੈ ਔਰ ਅਸੀਂ ਫੇਰੀ ਵੀ, ਤੇਰੇ ਦਰਦ ਵੀ ਹੋਈ ਹੋਏਗੀ, ਕਿਉਂਕਿ ਖੂਨ ਨਿਕਲਣਾ ਹੈ ਤਾਂ ਦਰਦ ਤਾਂ, ਫਿਰ ਵੀ ਤੂੰ ਅੱਖਾਂ ਨਹੀਂ ਖੋਲ੍ਹੀਆਂ, ਫਿਰ ਵੀ ਤੂੰ ਟਸ ਤੋਂ ਮਸ ਨਹੀਂ ਹੋਇਆ, ਆਰਾਮ ਨਾਲ ਲੰਮਾ ਪਿਆ ਰਿਹਾ। ਕੀ ਸੀ, ਤੈਨੂੰ ਡਰ ਨਹੀਂ ਲੱਗਾ? ਤਾਂ ਉਸ ਵੇਲੇ ਉਹ ਕਹਿੰਦਾ, ਸਤਿਗੁਰੂ, ਐ ਮੇਰੇ ਮੁਰਸ਼ਦ, ਦਰਅਸਲ ਜਦੋਂ ਤੁਸੀਂ ਮੇਰੀ ਗਰਦਨ ਨੂੰ ਸਿੱਧਾ ਕੀਤਾ ਕੱਟ ਲਾਉਣ ਵਾਸਤੇ, ਤਾਂ ਮੈਨੂੰ ਪਤਾ ਨਹੀਂ ਸੀ ਤੁਸੀਂ ਹੋ। ਮੈਂ ਕਿਹਾ ਪਤਾ ਨਹੀਂ ਕੌਣ ਹੈ, ਪਰ ਜਿੱਦਾਂ ਹੀ ਮੈਂ ਅੱਖਾਂ ਖੋਲ੍ਹ ਕੇ ਤੁਹਾਨੂੰ ਦੇਖਿਆ, ਤੁਹਾਡੇ ਹੱਥ 'ਚ ਛੁਰੀ ਦੇਖੀ, ਮੈਂ ਅੱਖਾਂ ਇਸ ਲਈ ਬੰਦ ਕਰ ਲਈਆਂ ਕਿ ਜੇ ਮੇਰੇ ਮੁਰਸ਼ਿਦ ਦੇ ਹੱਥ 'ਚ ਛੁਰੀ ਹੈ ਔਰ ਮੇਰਾ ਮੁਰਸ਼ਿਦ ਮੇਰੀ ਗਰਦਨ ਵੱਢਣ ਲੱਗਾ, ਤਾਂ ਇਹ 'ਚ ਵੀ ਮੇਰਾ ਹੀ ਕੋਈ ਭਲਾ ਹੈ। ਚੁੱਪ ਕਰਕੇ ਲੇਟਿਆ ਰਹਿ, ਕਿਉਂਕਿ ਗਰਦਨ ਵੀ ਤੁਹਾਡੀ ਹੈ, ਜ਼ਿੰਦਗੀ ਤੁਹਾਡੀ, ਜੀਵਨ ਤੁਹਾਡਾ, ਵੱਢ ਲਓ। ਤੁਸੀਂ ਤਾਂ ਚੀਰਾ ਹੀ ਦਿੱਤਾ, ਪੂਰੀ ਗਰਦਨ ਵੀ ਵੱਢ ਲੈਂਦੇ ਨਾ ਉਫ, ਕਿਉਂਕਿ ਮੇਰਾ ਇਸ਼ਕ ਸੱਚਾ ਹੈ ਤੁਹਾਡੇ ਪ੍ਰਤੀ, ਇਹ ਕੋਈ ਦਿਖਾਵਾ ਨਹੀਂ ਹੈ। ਨਹੀਂ ਤਾਂ ਕਈ ਤਾਂ ਮਤਲਬ ਦੇ ਹੁੰਦੇ, ਮੇਰੀ ਗੱਲ ਨਹੀਂ ਬਣੀ, ਮੇਰਾ ਮਕਸਦ ਪੂਰਾ ਨਹੀਂ ਹੋਇਆ, ਮੇਰੀ ਦਰਦ ਠੀਕ ਨਹੀਂ ਹੋਈ, ਤਾਂ ਕਿਤੇ ਹੋਰ ਚਲੀਏ। ਤਾਂ ਜਿਹੜੇ ਹੁੰਦੇ ਉਹ ਕਹਿੰਦੇ ਗਰਦਨ ਵੀ ਤੇਰੀ, ਚਮੜੀ ਵੀ ਤੇਰੀ, ਚਾਹੇ ਬੰਦ ਬੰਦ ਕੱਟਿਆ ਜਾਵੇ। ਸਮਝਦੇ ਹੋ ਕਿ ਨਹੀਂ? ਇਸ਼ਕ ਸੱਚਾ ਹੋਵੇ। ਪਰ ਫਿਰ ਕਵਾਂਗੇ ਅੱਗੇ, ਮੁਰਸ਼ਿਦ ਵੀ ਕਾਮਿਲ ਚਾਹੀਦਾ, ਗਿਆਨ ਦੇਣ ਵਾਲਾ। ਇਹ ਨਾ ਹੋਵੇ ਕਿ ਮੁਰਸ਼ਿਦ ਆਪ ਹੀ ਚਿਲਮ ਫੂਕਣ ਵਾਲਾ ਹੋਵੇ ਤਾਂ ਤੁਸੀਂ ਕਹੋ ਜੀ ਹੁਣ ਇਹ ਮੁਰਸ਼ਿਦ ਨਹੀਂ ਛੱਡਣਾ, ਕਿਉਂਕਿ ਜਿਹੜਾ ਕਾਮਿਲ ਮੁਰਸ਼ਿਦ ਹੁੰਦਾ, ਸਾਨੂੰ ਹਰ ਨਸ਼ੇ ਚੋਂ, ਉਹ ਸਾਨੂੰ ਉਹਦੇ ਨਾਮ ਦੇ ਨਸ਼ੇ ਨਾਲ ਜੋੜਦਾ ਹੈ। ਸਮਝਦੇ ਹੋ ਕਿ ਨਹੀਂ? ਉਹ ਸਾਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਪਰਮਾਤਮਾ ਦੇ ਨਾਲ ਜੋੜਦਾ, ਉਸ ਤੇ ਵਿਸ਼ਵਾਸ ਕਰਨਾ ਸਿਖਾਉਂਦਾ ਹੈ। ਇਸ ਲਈ ਮੁਰਸ਼ਿਦ ਵੀ ਕਾਮਿਲ ਹੋਣਾ ਚਾਹੀਦਾ ਹੈ। ਹੁਣ ਉਹ ਸੇਵਕ ਨੇ ਕਿਹਾ, ਜਦੋਂ ਛੁਰੀ ਤੁਹਾਡੇ ਹੱਥ 'ਚ ਦੇਖੀ ਤਾਂ ਫਿਰ ਸੀ ਕਿ ਗਰਦਨ ਵੀ ਤੁਹਾਡੀ, ਜ਼ਿੰਦਗੀ ਤੁਹਾਡੀ, ਵੱਢ ਵੀ ਲਵੋ ਤਾਂ ਵੀ ਪਰਵਾਹ ਨਹੀਂ, ਮੈਂ ਤਾਂ ਹੀ ਅੱਖਾਂ ਬੰਦ ਕਰ ਲਈਆਂ, ਕਿਉਂਕਿ ਡਰ ਤਾਂ ਉਦੋਂ ਹੋਵੇ ਜੇ ਛੁਰੀ ਦੁਸ਼ਮਣ ਦੇ ਹੱਥ 'ਚ ਹੋਵੇ। ਜਦੋਂ ਛੁਰੀ ਮੇਰੇ ਮੁਰਸ਼ਿਦ ਦੇ ਹੱਥ 'ਚ ਸੀ ਤਾਂ ਮੈਨੂੰ ਕਾਹਦੀ ਫਿਕਰ? ਇਸ ਲਈ ਮੈਂ ਮੁਰਸ਼ਿਦ ਅੱਖਾਂ ਬੰਦ ਕਰ ਲਈਆਂ, ਕਿਉਂਕਿ ਮੇਰਾ ਇਸ਼ਕ ਹੀ ਤੁਹਾਡੇ ਨਾਲ ਇੰਨਾ ਹੈ। ਤੁਸੀਂ ਮੇਰੀ ਗਰਦਨ ਕੀ, ਤੁਸੀਂ ਮੇਰੇ ਤਨ ਦੀ ਚਮੜੀ ਵੀ ਲਾਹ ਲਓ ਤਾਂ ਵੀ ਉਫ ਨਾ ਕਰਾਂ। ਇਹਨੂੰ ਕਹਿੰਦੇ ਇਸ਼ਕ। ਤਾਂ ਹੀ।